ਅਸੀਂ ਅੱਜ ਨਵਾਂ ਮਾਡਲ ਲਾਂਚ ਕੀਤਾ ਜੀ।
ਅੱਜ ਹੀ।
4712 ਸੀਸੀ ਦਾ ਉਹੀ ਭਰੋਸੇਯੋਗ ਵੱਡਾ ਇੰਜਨ ਆਪਾਂ ਇਹਦੇ ਚ ਪਾਇਆ।
ਇੱਕ ਟਰੈਕਟਰ ਤੋਂ ਤਿੰਨ ਕੰਮ ਲੈ ਸਕਦੇ।
ਤਿੰਨ ਕੰਮ ਲੈ ਸਕਦੇ ਹੋ ਤੁਸੀਂ ਪਾਵਰ ਦੇ ਹਿਸਾਬ ਨਾਲ। ਜੇ ਆਪਾਂ ਗੱਲ ਕਰੀਏ, ਇਹਦੇ ਮਲਟੀ ਮੋਡ ਦੀ ਗੱਲ ਕਰੀਏ ਤਾਂ ਇਹ ਪਾਵਰ ਮੋਡ ਦੇ ਵਿੱਚ 75 ਪਾਵਰ,
ਹਾਂਜੀ।
ਨਾਰਮਲ ਮੋਡ ਦੇ ਵਿੱਚ 68 ਪਾਵਰ, ਤੇ ਇਕੋਨੋਮਿਕ ਮੋਡ ਦੇ ਵਿੱਚ 57 ਪਾਵਰ ਦਾ ਇਹ ਟਰੈਕਟਰ ਤੁਹਾਨੂੰ ਕੰਮ ਕਰੇਗਾ।
ਹਾਂਜੀ। ਹਾਂਜੀ।
ਇੱਥੇ ਜਦੋਂ ਮੋਡ ਆ P ਤੇ, ਇਹ ਪਾਵਰ ਮੋਡ ਆ ਜੀ।
ਹਾਂਜੀ।
75 ਪਾਵਰ, ਇੱਥੇ 68 ਹੈ।
ਹਾਂਜੀ।
ਇੱਥੇ 57 ਪਾਵਰ ਦਾ ਬਣ ਜਾਣਾ। ਜੇ ਆਪਣਾ ਕੋਈ ਕਿਸਾਨ ਭਰਾ ਖਾਲੀ ਟਰਾਲੀ ਲੈ ਕੇ ਆ ਰਿਹਾ ਤਾਂ 65 ਪਾਵਰ, 75 ਪਾਵਰ ਦੀ ਲੋੜ ਨਹੀਂ। ਉੱਥੇ ਆਪਾਂ ਨੂੰ ਆਹ ਇਕੋਨੋਮਿਕ ਮੋਡ ਤੇ ਤੇਲ ਦੀ ਬਚਤ ਆਪਾਂ ਨੂੰ ਇਹ ਟਰੈਕਟਰ ਕਰਕੇ ਦੇ ਸਕਦਾ ਹੈ। ਜਿਹੜੀ ਕਹਿੰਦੇ ਆਪਾਂ ਹੁੱਡ 25-30 ਹਜ਼ਾਰ ਦੀ ਬਾਅਦ ਚ ਲਵਾਉਂਦੇ ਆ।
ਹਾਂਜੀ।
ਇਹ ਸ਼ੌਕ ਨੂੰ ਬੰਦੇ ਲਵਾਉਂਦੇ ਆ, ਪਰ ਸਾਡੀ ਕੰਪਨੀ ਇਹ ਲਾ ਕੇ ਦਿੰਦੀ ਆ।
ਠੀਕ ਹੈ ਜੀ।
ਇਹਨੂੰ ਟੈਸਟ ਕਰਕੇ ਦਿੰਦੀ ਆ, ਕਿਉਂਕਿ ਇਹ ਹੁੱਡ ਸਿਰਫ ਸ਼ੌਕ ਵਾਸਤੇ ਨਹੀਂ ਗੀ।
ਹਾਂਜੀ।
ਇਹਨੂੰ ਕਹਿੰਦੇ ਰੋਪਸ, ROPS, roll over protection system.
ਹਾਂਜੀ।
ਖੁਦਾ ਨਾ ਖਾਸਤਾ ਕੋਈ ਹੈਪਨਿੰਗ ਹੋ ਜਾਂਦੀ ਆ, ਤਾਂ ਇਹ ਜਿਹੜੀ ਇੰਨੀ ਮਜ਼ਬੂਤ ਆ, ਇਹ ਸਾਰੇ ਟਰੈਕਟਰ ਦਾ ਭਾਰ ਚੱਕ ਸਕਦੀ ਆ।
ਹਾਂਜੀ। ਠੀਕ ਹੈ ਜੀ।
ਕਿਸਾਨ ਭਰਾ ਦਾ ਇਹ ਬਚਾਅ ਕਰ ਸਕਦੀ ਆ।
ਹਾਂਜੀ।
ਇਹ ਸਾਰੀਆਂ ਚੀਜ਼ਾਂ ਜਿੰਨੀਆਂ ਤੁਸੀਂ ਦੇਖੋਗੇ, ਇਹ ਆਪਣੀ ਕੰਪਨੀ ਲਾ ਕੇ ਦਿੰਦੀ ਆ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਹਾਂ ਜੀ ਰਾਜਪੁਰੇ ਕਿਸਾਨ ਮੇਲੇ ਉੱਪਰ। ਵੀਰ ਜੁੜਿਆ ਆਪਣੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਜਗਤਾਰ ਸਿੰਘ ਹੈ।
ਹਾਂਜੀ।
ਮੈਂ ਤੁਹਾਡਾ ਸਾਰੇ ਹੀ ਕਿਸਾਨ ਭਰਾਵਾਂ ਦਾ ਭਾਜੀ ਦੇ ਚੈਨਲ ਦੇ ਥਰੂ ਇਸ ਰਾਜਪੁਰਾ ਮੇਲੇ ਤੇ ਸਵਾਗਤ ਕਰਦਾ ਜੀ, ਸਾਡੀ ITL company Sonalika ਦੀ ਤਰਫ ਤੋਂ। ਅਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇਹ ਅਸੀਂ ਅੱਜ ਨਵਾਂ ਮਾਡਲ ਲਾਂਚ ਕੀਤਾ ਜੀ।
ਅੱਜ ਹੀ ਲਾਂਚ ਕੀਤਾ?
ਹਾਂਜੀ। ਸਭ ਤੋਂ ਪਹਿਲਾਂ ਤਾਂ ਜਿਵੇਂ ਭਾਜੀ ਦਿਖਾ ਰਹੇ ਆ ਕਿ ਕੋਈ ਵੀ ਆਪਾਂ ਚੀਜ਼ ਲੈਣੀ ਆ, ਆਪਾਂ ਉਹਦੀ ਟੈਕਨੋਲੋਜੀ ਬਾਰੇ, ਉਹਦੇ ਚ ਜਾਨ ਕਿੰਨੀ ਆ, ਉਹਦੇ ਚ ਗੁਣ ਕੀ ਆ, ਉਹ ਤਾਂ ਬਾਅਦ ਚੋਂ ਗੱਲ ਆਉਂਦੀ ਆ, ਜਦੋਂ ਆਪਾਂ ਸਮਝਦੇ ਆ, ਵਰਤ ਕੇ ਦੇਖਦੇ ਆ।
ਹਾਂਜੀ ਵੀਰੇ। ਹਾਂਜੀ।
ਪਹਿਲਾਂ ਆਪਾਂ ਗੱਲ ਕਰਦੇ ਆ ਚੀਜ਼ ਦਿਖਦੀ ਕਿਵੇਂ ਦੀ ਆ, ਉਹਦਾ ਸੋਹਣਾਪਨ ਕਿੰਨਾ ਆ।
ਹਾਂਜੀ।
ਇਹਦੀ ਜੇ ਗੱਲ ਕਰੀਏ, ਇਹ ਡਿਜ਼ਾਈਨ ਇਨ ਯੂਰਪ ਟੈਕਨੋਲੋਜੀ ਆ।
ਹਾਂਜੀ।
ਇਹ ਬਾਹਰ ਜਿਵੇਂ ਯੂਰੋਪੀਅਨ ਆਪਾਂ ਇਟਲੀ ਦੇਸ਼ ਨੇ ਜਿਹੜੇ, ਇਟਲੀ ਹੋ ਗਿਆ, ਹੋਰ ਦੇਸ਼ ਨੇ, ਇਹ ਆਪਾਂ ਯੂਰਪ ਚੋਂ ਡਿਜ਼ਾਈਨ ਕਰਾਇਆ ਹੋਇਆ।
ਹਾਂਜੀ। ਠੀਕ ਹੈ ਜੀ।
ਜੇ ਤੁਸੀਂ ਬਾਹਰ ਦੇ ਟਰੈਕਟਰ ਦੇਖਦੇ ਹੋਵੋਗੇ, ਉਸ ਤਰੀਕੇ ਦੀ ਆਪਾਂ ਇਹਦੀ ਲੁੱਕ ਬਣਾਈ ਆ ਕਿ ਜਿਹੜਾ ਆਪਣੇ, ਕਿਉਂ ਆਪਣੇ ਭਾਰਤ 'ਚ ਵੀ ਦੇਸ਼ 'ਚ ਜਿਹੜੇ ਕਿਸਾਨ ਭਰਾ ਨੇ, ਉਹ ਕਿਸੇ ਤੋਂ ਪਿੱਛੇ ਨਹੀਂ ਹੈਗੇ।
ਠੀਕ ਹੈ। ਹਾਂਜੀ।
ਤਾਂ ਆਪਾਂ ਉਹਨਾਂ ਨੂੰ ਫਿਰ ਲੁੱਕ ਵਾਈਜ਼ ਹਰ ਇੱਕ ਚੀਜ਼ 'ਚ ਆਪਾਂ ਪਿੱਛੇ ਕਿਉਂ ਰੱਖੀਏ?
ਲੁੱਕ ਚੇਂਜ ਕਰੀਏ ਸਪੈਸ਼ਲੀ।
ਹਾਂਜੀ, ਨਵੀਂ ਜਨਰੇਸ਼ਨ ਵਾਸਤੇ ਆਪਣੀ ਇਹ ਟਾਈਗਰ ਸਪੈਸ਼ਲ ਲੁੱਕ ਹੈ ਜੀ।
ਠੀਕ ਹੈ ਜੀ।
ਇਹਨੂੰ ਆਪਾਂ ਇਸ ਸੀਰੀਜ਼ ਨੂੰ ਟਾਈਗਰ ਸੀਰੀਜ਼ ਕਹਿੰਦੇ ਆ।
ਠੀਕ ਹੈ ਜੀ।
ਡਿਜ਼ਾਈਨ ਇਨ ਯੂਰਪ ਟੈਕਨੋਲੋਜੀ ਆ।
ਹਾਂਜੀ।
ਜੇ ਆਪਾਂ ਇਹਦੇ ਅੱਗੇ ਲਾਈਟਾਂ ਦੀ ਗੱਲ ਕਰੀਏ, ਡਬਲ ਬੈਰਲ ਹੈਡਲਾਈਟ ਇਹਦੇ 'ਚ ਆਪਾਂ ਦਿੰਨੇ ਆ।
ਹਾਂਜੀ।
ਇਹਦੀ 4D air cooling system, radiator ਤਾਂ ਇਹਦਾ ਅੱਗੇ ਵੱਡਾ ਹੈਗਾ, ਪਰ ਨਾਲ ਦੀ ਨਾਲ ਆਪਾਂ 4 ਡਾਈਮੈਂਸ਼ਨ ਏਅਰ ਕੂਲਿੰਗ ਸਿਸਟਮ ਦਿੰਨੇ ਆ ਵੀ ਉੱਤੋਂ, ਸਾਈਡਾਂ ਤੋਂ ਤੇ ਅੱਗੇ ਸਾਰੇ ਪਾਸੇ ਇਹਨੂੰ ਹਵਾ ਜਾਏਗੀ, ਵੀ ਜਿੰਨਾ ਮਰਜ਼ੀ ਲੋਡ ਪਾ ਲਓ ਇਹ ਟਰੈਕਟਰ ਤੇ, ਗਰਮ ਨਹੀਂ ਹੁੰਦਾ।
ਹਾਂਜੀ। ਹਾਂਜੀ। ਜਮਾਂ ਨਹੀਂ ਠੀਕ ਹੈ ਜੀ।
ਔਰ ਇਹਦੇ ਅੰਦਰ CRDS technology ਦਾ ਮਲਟੀ ਮੋਡ ਦਾ ਇੰਜਨ ਹੈ।
ਹਾਂਜੀ।
4712 ਸੀਸੀ ਦਾ ਉਹੀ ਭਰੋਸੇਯੋਗ ਵੱਡਾ ਇੰਜਨ ਆਪਾਂ ਇਹਦੇ ਚ ਪਾਇਆ।
ਹਾਂਜੀ।
ਬਸ ਇਹਦੀ ਫਿਊਲਿੰਗ ਜਿਹੜੀ ਆ, ਗਵਰਨਮੈਂਟ ਦੇ ਨੋਰਮਸ ਕਰਕੇ ਆਪਾਂ CRDS system ਦੇ ਥਰੂ ਇਹਦੀ ਫਿਊਲਿੰਗ ਕੀਤੀ ਆ, ਇਲੈਕਟ੍ਰੋਨਿਕ ਸਿਸਟਮ ਦੇ ਥਰੂ ਇਹਦੀ ਫਿਊਲਿੰਗ ਹੁਣ ਕੀਤੀ ਹੋਈ ਆ।
ਹਾਂਜੀ। ਹਾਂਜੀ, ਹਾਂਜੀ।
ਜੇ ਆਪਾਂ ਇਹਦੇ ਮਲਟੀ ਮੋਡ ਦੀ ਗੱਲ ਕਰੀਏ ਤਾਂ ਇਹ ਪਾਵਰ ਮੋਡ ਦੇ ਵਿੱਚ 75 ਪਾਵਰ,
ਹਾਂਜੀ। ਹਾਂਜੀ।
ਨਾਰਮਲ ਮੋਡ ਦੇ ਵਿੱਚ 68 ਪਾਵਰ ਤੇ ਇਕਨੋਮਿਕ ਮੋਡ ਦੇ ਵਿੱਚ 57 ਪਾਵਰ ਦਾ ਇਹ ਟਰੈਕਟਰ ਤੁਹਾਨੂੰ ਕੰਮ ਕਰੇਗਾ। ਜਿਵੇਂ ਆਪਣਾ ਪੱਖੇ ਦਾ ਬਟਨ ਹੁੰਦਾ, ਸਿੰਪਲ ਜਿਹੀ ਟੈਕਨੋਲੋਜੀ ਦੇ ਨਾਲ ਚੱਲਦੇ ਚੱਲਦੇ ਟਰੈਕਟਰ 'ਚ ਹੀ ਤੁਸੀਂ, ਤੁਹਾਨੂੰ ਦਿਖਾਵਾਂਗੇ ਅੱਗੇ ਬਟਨ ਆਪਾਂ।
ਵੀ ਖੜਾਉਣ ਦੀ ਲੋੜ ਨਹੀਂ।
ਖੜਾਉਣ ਦੀ ਲੋੜ ਨਹੀਂ, ਬੰਦ ਕਰਕੇ ਕੋਈ ਕੁਛ ਕਰਨ ਦੀ ਲੋੜ ਨਹੀਂ। ਚੱਲਦੇ 'ਚ ਹੀ ਆਪਾਂ ਜੇ ਇਹਨੂੰ ਬਟਨ ਨੂੰ ਘੁਮਾਵਾਂਗੇ ਤਾਂ ਉਸ ਹਿਸਾਬ ਨਾਲ ਇਹਦੀ ਪਾਵਰ ਜਿਹੜੀ ਆ ਉਹ ਉੱਤੇ ਥੱਲੇ ਹੁੰਦੀ ਹੈ। ਇਹਦੇ ਤਿੰਨ ਮੋਡ ਆਪਾਂ ਦਿੱਤੇ ਹੋਏ ਆ।
ਠੀਕ ਹੈ ਜੀ।
ਜੇ ਆਪਾਂ ਇਹਦੇ ਗੇਅਰ ਬਕਸੇ ਦੀ ਗੱਲ ਕਰੀਏ ਤਾਂ ਇੰਜਨ ਕਿੰਨਾ ਵੀ ਤਗੜਾ ਹੋ ਜੇ, ਜੇ ਗੇਅਰ ਬਕਸੇ ਦੀ ਚਾਲ ਮੈਚ ਨਹੀਂ ਨਾ ਕਰਨੀ ਤਾਂ ਟਰੈਕਟਰ ਕਾਮਯਾਬ ਨਹੀਂ ਹੁੰਦਾ।
ਠੀਕ ਹੈ ਜੀ।
ਟਰੈਕਟਰ ਐਸ ਟਾਈਗਰ ਨੂੰ ਕਾਮਯਾਬ ਰੱਖਣ ਵਾਸਤੇ ਸਾਡੀ R&D ਦਿਨ ਰਾਤ ਕੰਮ ਕਰਦੀ ਆ। R&D ਨੇ ਇੰਨਾ ਵਧੀਆ ਆਪਾਂ ਨੂੰ ਇਹ ਕਿਸਾਨ ਭਰਾਵਾਂ ਨੂੰ ਤੋਹਫਾ ਬਣਾ ਕੇ ਦਿੱਤਾ ਕਿ ਮਲਟੀ ਮੋਡ CRDS 4712 CC ਦੇ ਨਾਲ ਇੰਜਨ ਦੇ ਨਾਲ ਨਾਲ ਆਪਾਂ 12+12 ਦਾ ਸ਼ਟਲ ਸ਼ਿਫਟ ਗੇਅਰ ਦਿੱਤਾ ਹੋਇਆ।
ਜਿਹਨੂੰ ਚੇਂਜਰ ਗੇਅਰ ਕਹਿੰਦੇ ਆ।
ਚੇਂਜਰ ਗੇਅਰ ਕਹਿੰਦੇ ਆ। ਅੱਗੇ ਕਰਾਂਗੇ ਤਾਂ ਅੱਗੇ, ਪਿੱਛੇ ਕਰਾਂਗੇ ਤੇ ਪਿੱਛੇ।
ਵੀ ਉਨੀ ਸਪੀਡ 'ਚ ਹੀ ਅੱਗੇ ਉੱਡੂਗਾ, ਉਨੀ 'ਚ ਹੀ ਬੈਕ।
12 ਗੇਅਰ ਅੱਗੇ ਨੇ ਜੀ, ਲੋ, ਮੀਡੀਅਮ, ਹਾਈ, ਚਾਰ ਗੇਅਰ, 4, 4 ਤੇ 4, 12 ਹੀ ਅੱਗੇ ਤੇ 12 ਹੀ ਪਿੱਛੇ ਨੇ। ਜੇ ਆਪਾਂ ਉੱਤੇ ਚੜ੍ਹਨ ਦੀ ਵੀ ਗੱਲ ਕਰੀਏ, ਦੇਖੋ ਜੇ ਆਹ ਬਹੁਤ ਹੀ ਘੱਟ ਪੈਸਿਆਂ ਦੀ ਚੀਜ਼ ਹੋਣੀ ਆ, ਕੋਈ 100 200 ਦੀ ਹੋਣੀ ਆ। ਪਰ ਇੱਥੋਂ ਆਪਾਂ ਨਾ ਹਮੇਸ਼ਾ ਹੀ ਸਟੀਅਰਿੰਗ ਨੂੰ ਹੱਥ ਪਾ ਕੇ ਬੰਦਾ ਚੜ੍ਹਦਾ, ਪਰ ਆਪਾਂ ਇਹ ਲਾਇਆ ਹੋਇਆ।
ਠੀਕ ਹੈ ਜੀ।
ਇਧਰੋਂ ਆਪਾਂ ਦੂਜਾ ਵੀ ਲਾਇਆ ਹੋਇਆ।
ਹਾਂਜੀ।
ਫਿਰ ਇੱਥੇ ਵੀ ਆਪਾਂ ਡਬਲ ਸਟੈਪ ਦਿੱਤਾ ਹੋਇਆ ਵੀ ਜੇ ਕੋਈ ਬਜ਼ੁਰਗ ਭਾਈ ਵੀ ਆਪਣਾ ਚਲਾਉਂਦਾ ਟਰੈਕਟਰ ਤਾਂ ਉਹਨੂੰ ਵੀ ਸਹੂਲੀਅਤ ਪੂਰੀ ਵਧੀਆ ਮਿਲੇ, ਆਰਾਮਦਾਇਕ ਰਵੇ। ਜੇ ਉੱਤੇ ਆਪਾਂ ਚੜ੍ਹ ਕੇ ਬੈਠਣਾ ਇਹਦੇ ਤਾਂ ਖੁੱਲ੍ਹਾ ਡੁੱਲ੍ਹਾ ਵਧੀਆ ਪਲੇਟਫਾਰਮ ਦਿੱਤਾ, ਸਾਈਡ ਤੇ ਗੇਅਰ ਲੀਵਰ ਆ। ਕੋਈ ਲੱਤਾਂ 'ਚ ਉਲਝਣਾ ਨਹੀਂਗਾ ਕਿਸੇ ਚੀਜ਼ ਨੇ, ਲੀਵਰਾਂ ਨੇ, ਕੋਈ ਇਹਨੂੰ ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ, ਖੁੱਲ੍ਹਾ ਡੁੱਲ੍ਹਾ ਟਰੈਕਟਰ ਹੈ।
ਹਾਂਜੀ।
ਤੁਸੀਂ ਇਹਦਾ ਉੱਤੇ ਆਣ ਕੇ ਕਲਸਟਰ ਵੀ ਦਿਖਾਓ, ਨਾਲੇ ਤੁਹਾਨੂੰ ਮੋਡ ਵਾਲਾ ਦਿਖਾਈਏ। ਜਿਵੇਂ ਆਹ ਦੇਖੋ, ਇਹ ਇੱਥੇ ਜਦੋਂ ਮੋਡ ਆ P ਤੇ, ਇਹ ਪਾਵਰ ਮੋਡ ਆ ਜੀ।
ਹਾਂਜੀ।
75 ਪਾਵਰ, ਇੱਥੇ 68 ਹੈ।
ਹਾਂਜੀ।
ਇੱਥੇ 57 ਪਾਵਰ ਦਾ ਬਣ ਜਾਣਾ। ਜੇ ਆਪਣਾ ਕੋਈ ਕਿਸਾਨ ਭਰਾ ਖਾਲੀ ਟਰਾਲੀ ਲੈ ਕੇ ਆ ਰਿਹਾ ਤਾਂ 65 ਪਾਵਰ, 75 ਪਾਵਰ ਦੀ ਲੋੜ ਨਹੀਂ। ਉੱਥੇ ਆਪਾਂ ਨੂੰ ਆਹ ਇਕਨੋਮਿਕ ਮੋਡ ਤੇ ਤੇਲ ਦੀ ਬਚਤ ਆਪਾਂ ਨੂੰ ਇਹ ਟਰੈਕਟਰ ਕਰਕੇ ਦੇ ਸਕਦਾ ਹੈ। ਜੇ ਆਪਾਂ ਅੱਗੇ ਇਹਦੇ ਕਲੱਚ ਦੀ ਗੱਲ ਕਰੀਏ, ਇਹਦਾ ਡਬਲ IPTO clutch ਆ। ਆਹ ਕਲੱਚ ਸਿਰਫ ਇਹਦਾ ਟਾਇਰਾਂ ਵਾਸਤੇ ਆ, ਗੇਅਰ ਵਾਸਤੇ ਆ।
ਹਾਂਜੀ ਹਾਂਜੀ।
ਜਿਹੜਾ ਆਹ ਹੱਥ 'ਚ ਆਪਾਂ ਕਲੱਚ ਇਹਦਾ ਵੱਖਰਾ ਦਿੱਤਾ ਹੋਇਆ PTO ਵਾਸਤੇ।
ਹਾਂਜੀ।
ਇਹ ਵੱਖਰਾ ਕਲੱਚ ਕਰਨ ਨਾਲ ਇਹਦਾ ਕੀ ਆ, ਕਲੱਚ ਦੀ ਲਾਈਫ ਜਿਹੜੀ ਆ ਉਹ ਹੋਰ ਜ਼ਿਆਦਾ ਵੱਧ ਜਾਂਦੀ ਆ।
ਹਾਂਜੀ।
ਕਿਉਂਕਿ ਜੇ ਪੈਰ ਵਾਲਾ ਕਲੱਚ ਆਪਾਂ ਅੱਧਾ ਦੱਬਦੇ, ਪੂਰਾ ਦੱਬਦੇ, ਪਤਾ ਨਹੀਂ ਲੱਗਦਾ, ਉਹ ਘਸਦਾ ਰਹਿੰਦਾ। ਪਰ ਜੇ ਆਪਾਂ ਹੱਥ 'ਚ ਵੱਖਰਾ ਕਲੱਚ ਦੇ ਦਾਂਗੇ ਤਾਂ ਇਹਦੀ ਲਾਈਫ ਜਿਹੜੀ ਆ ਉਹ ਵਧ ਜਾਏਗੀ, ਹੋਰ ਲਾਈਫ ਵੱਧ ਜਾਂਦੀ ਆ। ਜੇ ਆਪਾਂ ਇਹਦੀ PTO ਦੀ ਗੱਲ ਕਰੀਏ, ਇਹਦੇ 'ਚ ਆਪਾਂ ਨੂੰ ਰਿਵਰਸ PTO ਵੀ ਮਿਲ ਜਾਂਦੀ ਹੈ ਜੀ।
ਵੀ ਇੱਕ ਟਰੈਕਟਰ ਤੋਂ ਤਿੰਨ ਕੰਮ ਲੈ ਸਕਦੇ।
ਤਿੰਨ ਕੰਮ ਲੈ ਸਕਦੇ ਹੋ ਤੁਸੀਂ ਪਾਵਰ ਦੇ ਹਿਸਾਬ ਨਾਲ। ਜੇ ਆਪਾਂ ਗੱਲ ਕਰੀਏ, ਅੱਗੇ ਵੀ ਵੇਟ ਲੱਗੇ ਹੋਏ ਆ, ਪਿਛਲੇ ਟਾਇਰਾਂ ਤੇ ਵੀ ਵੇਟ ਲੱਗੇ ਆ, ਅਗਲੇ ਟਾਇਰਾਂ ਤੇ ਮਰਗਾੜ ਲੱਗੇ ਹੋਏ ਆਉਣੇ ਆ ਜੀ।
ਹਾਂਜੀ।
ਜੇ ਆਪਾਂ ਸੀਟਾਂ ਦੀ ਕੁਸ਼ਨਿੰਗ ਦੀ ਗੱਲ ਕਰੀਏ, ਇਹ ਵੀ ਲੱਗੀਆਂ ਲਗਾਈਆਂ ਆਉਣੀਆਂ। ਜਿਹੜੀ ਆਹ ਛਤਰੀ ਕਹਿੰਦੇ ਆਪਾਂ ਹੁੱਡ, 25-30 ਹਜ਼ਾਰ ਦੀ ਬਾਅਦ ਚੋਂ ਲਵਾਉਂਦੇ ਆ। ਇਹ ਸ਼ੌਕ ਨੂੰ ਬੰਦੇ ਲਵਾਉਂਦੇ ਆ, ਪਰ ਸਾਡੀ ਕੰਪਨੀ ਇਹ ਲਾ ਕੇ ਦਿੰਦੀ ਆ।
ਠੀਕ ਹੈ ਜੀ।
ਇਹਨੂੰ ਟੈਸਟ ਕਰਕੇ ਦਿੰਦੀ ਆ, ਕਿਉਂਕਿ ਇਹ ਹੁੱਡ ਸਿਰਫ ਸ਼ੌਕ ਵਾਸਤੇ ਨਹੀਂ ਗੀ।
ਹਾਂਜੀ।
ਇਹਨੂੰ ਕਹਿੰਦੇ ਰੋਪਸ।
ROPS, roll over protection system. ਖੁਦਾ ਨਾ ਖਾਸਤਾ ਕੋਈ ਹੈਪਨਿੰਗ ਹੋ ਜਾਂਦੀ ਆ, ਤਾਂ ਇਹ ਜਿਹੜੀ ਇੰਨੀ ਮਜ਼ਬੂਤ ਆ, ਇਹ ਸਾਰੇ ਟਰੈਕਟਰ ਦਾ ਭਾਰ ਚੱਕ ਸਕਦੀ ਆ, ਕਿਸਾਨ ਭਰਾ ਦਾ ਇਹ ਬਚਾਅ ਕਰ ਸਕਦੀ ਆ। ਇਹ ਸਾਰੀਆਂ ਚੀਜ਼ਾਂ ਜਿੰਨੀਆਂ ਤੁਸੀਂ ਦੇਖੋਗੇ, ਇਹ ਆਪਣੀ ਕੰਪਨੀ ਲਾ ਕੇ ਦਿੰਦੀ ਆ। ਇਹ ਜਿਵੇਂ ਟਰੈਕਟਰ ਤੁਸੀਂ ਮੇਲੇ 'ਚ ਦੇਖਿਆ, ਇਸ ਤਰ੍ਹਾਂ ਹੀ ਬਣਿਆ ਤਣਾ ਚੀਜ਼ਾਂ ਲੱਗੀਆਂ ਲਗਾਈਆਂ ਆਉਣੀਆਂ। ਇਹ ਨਹੀਂ ਕਿ ਮੇਲੇ 'ਚ ਲਾ ਕੇ ਦਿਖਾ ਦਈਏ, ਬਾਅਦ 'ਚ ਚੀਜ਼ਾਂ ਘਟਾ ਦਈਏ।
ਠੀਕ ਹੈ ਜੀ।
ਇਹ ਜਿਵੇਂ ਟਰੈਕਟਰ ਆਇਆ, ਉਵੇਂ ਹੀ ਤੁਹਾਨੂੰ ਟਰੈਕਟਰ ਮਿਲਣਾ ਹੈ।
ਹਾਂਜੀ।
ਇਹਦੀ ਜੇ ਆਪਾਂ ਲਿਫਟ ਕਪੈਸਿਟੀ ਦੀ ਗੱਲ ਕਰੀਏ, 2200 ਤੋਂ ਲੈ ਕੇ 2500 kg ਤੱਕ ਇਹਦੀ ਲਿਫਟ ਕਪੈਸਿਟੀ ਕੰਮ ਕਰਦੀ ਆ। ਇੱਥੇ ਵੀ ਆਪਾਂ ਤੁਹਾਨੂੰ ਤਿੰਨ ਹੋਲ ਦਿੰਨੇ ਆ ਜੀ।
ਹਾਂਜੀ ਹਾਂਜੀ।
ਇੱਥੇ 2200 kg ਆਪਾਂ ਨੂੰ ਲਿਫਟ ਕਪੈਸਿਟੀ ਮਿਲਦੀ ਆ, ਜਿਹੜੀ ਕਿ ਆਪਾਂ ਅੱਗੇ ਪਿੱਛੇ ਕਰਕੇ ਲਿਫਟ ਕਪੈਸਿਟੀ ਹੋਰ ਘਟਾ ਵਧਾ ਸਕਦੇ ਆ ਆਪਣੀ ਸਹੂਲੀਅਤ ਦੇ ਨਾਲ।
ਐਡਜਸਟ ਕਰ ਸਕਦੇ।
ਹਾਂਜੀ, ਇਹ ਵੀ ਆਪਾਂ ਜਿਹੜੇ ਦੋ ਜੈਕ ਨੇ, ਇਹ ਦੋਨੋਂ ਆਪਾਂ ਜੈਕ ਦਿੱਤੇ ਆ।
ਹਾਂਜੀ।
ਨਹੀਂ ਤੇ ਕਈ ਕੰਪਨੀਆਂ ਤੁਸੀਂ ਦੇਖੋਗੇ, ਇੱਕ ਪਾਸੇ ਜੈਕ ਹੁੰਦਾ, ਇੱਕ ਪਾਸੇ ਫਿਕਸ ਰਾਡ ਹੁੰਦੀ ਆ।
ਹਾਂਜੀ।
ਤਾਂ 5-4 ਹਜ਼ਾਰ ਨਾਲ ਕੰਪਨੀ ਨੂੰ ਇੰਨਾ ਬਹੁਤਾ ਫਰਕ ਨਹੀਂ ਪੈਂਦਾ, ਪਰ ਕਿਸਾਨ ਭਰਾ ਨੂੰ ਸਹੂਲੀਅਤ ਹੋਣੀ ਚਾਹੀਦੀ ਆ, ਉਹਦੀ ਵਰਤੋਂ 'ਚ ਚੀਜ਼ ਆਉਣੀ ਚਾਹੀਦੀ ਆ। ਉਹ ਆਪਾਂ ਕਿਸਾਨ ਦੇ ਹਿੱਤਾਂ ਨੂੰ ਧਿਆਨ ਰੱਖਦੇ ਹੋਏ ਆਪਾਂ ਆਪਣੀ ਚੀਜ਼ ਬਣਾਈ ਆ ਜੀ।
ਠੀਕ ਹੈ ਜੀ।
ਜੇ ਇਹਦੀ ਗੱਲ ਕਰੀਏ, ਇਹ ਵੀ ਡਬਲ ਡਿਸਟ੍ਰੀਬਿਊਟਰ ਲੱਗਾ ਲਗਾਇਆ ਕੰਪਨੀ ਦੇਗੀ।
ਹਾਂਜੀ।
ਇੱਥੇ ਪਹਿਲਾਂ ਹੀ ਮੈਂ ਤੁਹਾਨੂੰ ਦੱਸਤਾ ਕਿ 5G hydraulic sensing, ਇਹਦੇ 'ਚ ਬਹੁਤ ਬਰੀਕੀ ਦੇ ਸਟੈਪ ਨੇ, ਪਰ ਉਹਨਾਂ ਨੂੰ ਹੋਰ ਜ਼ਿਆਦਾ ਕਾਰਗਰ ਕਰਨ ਵਾਸਤੇ ਇੱਥੇ ਵੀ ਆਪਾਂ ਚਾਰ ਹੋਲ ਦਿੱਤੇ ਆ।
ਠੀਕ ਹੈ ਜੀ।
ਉਤਲੇ ਹੋਲ ਤੇ ਆਪਾਂ ਜੇ ਕੋਈ ਬਿਜਾਈ ਮਸ਼ੀਨ ਚਲਾਉਣੀ ਆ, ਜ਼ਿਆਦਾ ਸੈਂਸਿੰਗ ਚਾਹੀਦੀ ਆ, ਹੌਲਾ ਇੰਪਲੀਮੈਂਟ ਆ।
ਹਾਂਜੀ ਹਾਂਜੀ।
ਫਿਰ ਕਲਟੀਵੇਟਰ, ਫਿਰ ਆਪਣਾ ਪਲਾਓ।
ਹਾਂਜੀ। ਹਾਂਜੀ।
ਜਿੱਥੇ ਬਿਲਕੁਲ ਸੈਂਸਿੰਗ ਨਹੀਂ ਚਾਹੀਦੀ, ਘੱਟ ਚਾਹੀਦੀ ਆ, ਜਿਵੇਂ ਆਪਾਂ ਘੜ ਭੰਨਦੇ ਆ, ਆਪਾਂ ਸਬ ਸੋਇਲਰ ਚਲਾਉਨੇ ਆ ਸਿੰਗਲ ਵਾਲਾ, ਉਹ ਚਲਾਉਣਾ ਉਹ ਇਹਦੇ 'ਚ। ਮਤਲਬ ਆਪਾਂ ਇੱਥੋਂ ਵੀ ਸੈਂਸਿੰਗ ਨੂੰ ਬਹੁਤ ਜ਼ਿਆਦਾ ਕੰਟਰੋਲ ਕਰ ਸਕਦੇ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰੇ, ਇਹ ਪ੍ਰਾਈਸ ਕੀ ਰਹੂਗਾ ਜੀ?
ਇਹ ਜੀ ਅੱਜ ਵੈਸੇ ਇਹ ਹੈਗਾ ਜੀ 13,80,000 ਦਾ। ਅੱਜ ਮੇਲੇ ਕਰਕੇ ਇਹਦਾ ਸਪੈਸ਼ਲ ਪ੍ਰਾਈਸ ਹੈ ਜੀ 12,80,000, ਲੱਖ ਰੁਪਏ ਦਾ ਇੱਥੇ ਡਿਸਕਾਊਂਟ ਅੱਜ ਚੱਲ ਰਿਹਾ।
ਠੀਕ ਹੈ ਜੀ।
ਜੇ 65 ਦੀ ਗੱਲ ਕਰੀਏ, ਉਹ ਵੀ ਆਪਣਾ ਜਿਹੜਾ 12,60,000 ਉਹਦਾ ਪ੍ਰਾਈਸ ਆ, ਮੇਲੇ ਕਰਕੇ 11,10,000 ਰੁਪਏ ਦਾ ਅੱਜ ਦੀ ਤਰੀਕ ਦਾ ਪ੍ਰਾਈਸ ਹੈ।
ਫਿਰ ਮਤਲਬ ਅੱਜ ਲਾਂਚ ਹੋ ਗਿਆ ਸਾਰੇ?
ਹਾਂਜੀ, ਇਹ ਲਾਂਚ ਹੋ ਗਿਆ ਜੀ ਅੱਜ। ਹਾਂਜੀ, ਇਸੇ ਟਰੈਕਟਰ ਦੇ ਵਿੱਚ ਆਪਣੇ ਕੋਲੇ ਜਿਵੇਂ ਇਹ 16 9 30 ਦੇ ਟਾਇਰਾਂ 'ਚ ਹੈ, ਆਪਣੇ ਕੋਲੇ 18 4 30 ਦੇ ਟਾਇਰਾਂ 'ਚ ਵੀ ਟਰੈਕਟਰ ਹੈਗਾ, ਜਿਹੜਾ ਕ੍ਰੀਪਰ ਸਪੀਡ ਦੇ ਵਿੱਚ ਹੈ। ਕ੍ਰੀਪਰ ਵਾਸਤੇ ਮਤਲਬ ਮੇਰਾ ਭਾਵ ਕਹਿਣ ਤੋਂ ਹੈ ਕਿ ਕੋਈ ਆਪਾਂ ਜਿਹੜੀ ਚਾਰ ਬਣਾਉਣ ਵਾਲੀ ਮਸ਼ੀਨ ਹੁੰਦੀ ਹੈ, ਸਾਈਲੇਜ ਵਾਲੀ ਮਸ਼ੀਨ ਚਲਾਉਂਦੇ ਆ, ਉਸ ਮਸ਼ੀਨ ਤੇ ਕਾਮਯਾਬ ਆਪਣਾ 75 HP ਦਾ ਟਰੈਕਟਰ ਬਹੁਤ ਵਧੀਆ ਤਰੀਕੇ ਨਾਲ ਉਹ ਮਸ਼ੀਨ ਚਲਾ ਕੇ ਦਿੰਦਾ। ਵੱਡੇ ਟਾਇਰ ਚਾਹੀਦੇ ਹੁੰਦੇ, 18 ਦੇ ਟਾਇਰ ਉਹਦੇ 'ਚ ਮਿਲ ਜਾਂਦੇ ਆ। ਮਲਟੀਮੈਟ ਟੈਕਨੋਲੋਜੀ ਆ ਔਰ ਬਹੁਤ ਹੀ ਕਾਰਗਰ ਟੈਕਨੋਲੋਜੀ ਦੇ ਨਾਲ ਉਹ ਟਰੈਕਟਰ ਕੰਮ ਕਰਕੇ ਦਿੰਦਾ, ਕਿਉਂਕਿ ਉਹਦੇ ਵਿੱਚ ਆਪਾਂ ਨੂੰ ਕ੍ਰੀਪਰ ਸਪੀਡ ਮਿਲ ਜਾਂਦੀ ਆ। ਕ੍ਰੀਪਰ ਸਪੀਡ ਤੋਂ ਭਾਵ ਆ ਬਹੁਤ ਸਲੋ ਚੱਲਣ ਵਾਲੀ ਸਪੀਡ ਵੀ ਉਹਦੇ 'ਚ ਆਪਾਂ ਨੂੰ ਮਿਲ ਜਾਂਦੀ ਆ। ਔਰ ਸਭ ਤੋਂ ਖਾਸ ਗੱਲ ਇਹ ਆ ਕਿ ਜਿਹੜੀ ਕ੍ਰੀਪਰ ਸਪੀਡ ਆ, ਉਹਦੇ ਵਾਸਤੇ ਵੱਖਰਾ ਲੀਵਰ ਲਾਉਣ ਦੀ ਲੋੜ ਨਹੀਂ। ਆਪਣੇ ਜਿਹੜੇ ਲੋ ਗੇਅਰ ਆ, ਉਹ ਆਪਾਂ ਕ੍ਰੀਪਰ ਕਰਦੇ ਆ। ਲੋ ਗੇਅਰ 'ਚ ਕ੍ਰੀਪਰ ਵਾਲੇ ਕੰਮ ਕਰੋ, ਮੀਡੀਅਮ ਗੇਅਰ 'ਚ ਆਪਣੇ ਰੋਟਾਵੇਟਰ ਵਗੈਰਾ, ਉਹ ਜਿਹੜੀਆਂ ਚੀਜ਼ਾਂ ਚਲਾਉਣੀਆਂ ਉਹ ਚਲਾਓ। ਹਾਈ ਗੇਅਰ 'ਚ ਕਲਟੀਵੇਟਰ ਤੇ ਆਪਣਾ ਜਿਹੜਾ ਬਾਕੀ ਦੀਆਂ ਚੀਜ਼ਾਂ ਤਵੀਆਂ ਹੋ ਗਈਆਂ, ਉਹ ਚਲਾ ਸਕਦੇ ਹੋ।
ਠੀਕ ਆ ਜੀ। ਤੇ ਜੇ ਕਿਸੇ ਨੇ ਵੀਡੀਓ ਦੇਖ ਕੇ ਕੰਟੈਕਟ ਤੇ ਬੁੱਕ ਕਰਨਾ ਜੀ, ਉਹਦੇ ਵਾਸਤੇ
ਬਿਲਕੁਲ ਕਰ ਸਕਦੇ ਆ, ਹਾਂਜੀ, ਬਿਲਕੁਲ ਕਰ ਸਕਦੇ ਆ। ਤੁਸੀਂ ਨਜ਼ਦੀਕੀ ਆਪਣਾ ਜਿਹੜਾ ਵੀ ਤੁਹਾਡਾ ਡੀਲਰਸ਼ਿਪ ਹੈਗੀ ਆ, ਅੱਜ ਤੇ ਕੱਲ ਮੇਲਾ ਚੱਲ ਰਿਹਾ, ਇਹ 2 ਦਿਨ ਮੇਲੇ ਦੇ ਪ੍ਰਾਈਸ 'ਚ ਤੁਹਾਨੂੰ ਨਜ਼ਦੀਕੀ ਡੀਲਰ ਤੇ ਤੁਸੀਂ ਕੰਟੈਕਟ ਕਰੋ, ਤੁਹਾਨੂੰ ਉਹ ਪ੍ਰਾਈਸ ਤੇ ਮਿਲ ਜਾਣਾ।
ਹਾਂਜੀ ਵੀਰੇ। 2 ਦਿਨ।
ਇਵਨ ਮੇਲੇ ਤੋਂ ਬਾਅਦ ਵੀ ਤੁਸੀਂ ਆਪਣਾ ਨਜ਼ਦੀਕੀ ਡੀਲਰ ਤੇ ਪਹੁੰਚੋ ਜੀ, ਤੇ ਤੁਹਾਨੂੰ ਜਿੰਨਾ ਮਾਣ ਤਾਣ ਹੋ ਸਕੇਗਾ ਜ਼ਰੂਰ ਕੀਤਾ ਜਾਏਗਾ।
ਠੀਕ ਆ ਜੀ। ਤੇ ਵੈਸੇ ਕੀ ਪ੍ਰਾਈਸ ਹੈ ਇਹਦਾ ਟਰੈਕਟਰ ਦਾ?
ਇਹ 13,80,000 ਦਾ ਜੀ ਵੈਸੇ।
ਤੇ ਮੇਲੇ ਦਾ ਕਰਕੇ ਜੀ?
ਮੇਲੇ ਦਾ 1280 ਹੈ ਜੀ।
ਠੀਕ ਆ ਜੀ।
75 ਦਾ, ਹਾਂਜੀ।
ਠੀਕ ਆ ਜੀ। ਹਾਂਜੀ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ ਜੀ। ਧੰਨਵਾਦ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।